ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੂਜੀ ਤੋਂ ਬਣਨ ਵਾਲੇ ਦਹੀਂ ਭੱਲੇ ਬਣਾਉਣ ਲੱਗੇ। ਇੱਕ ਕੌਲੀ ਸੂਜੀ ਦੀ ਲੈ, ਚੌਥਾਈ ਹਿੱਸਾ ਦਹੀਂ ਦਾ ਇਹਦੇ ਵਿੱਚ ਪਾ ਦਿਓ। ਇਹਦੇ ਵਿੱਚ ਹਰੀ ਮਿਰਚ, ਕਾਲੀ ਮਿਰਚ
ਕਹੋ।
ਟੇਸਟ ਮੁਤਾਬਕ,
ਕਾਲਾ ਨਮਕ।
ਤੇ ਚਿੱਟਾ ਨਮਕ, ਚਿੱਟਾ ਨਮਕ ਟੇਸਟ ਮੁਤਾਬਕ ਪਾ ਲਓ। ਅਸੀਂ ਵਿੱਚ ਪੁਦੀਨਾ ਰਗੜ ਕੇ, ਸੁੱਕਾ ਧਨੀਆ ਪੁਦੀਨਾ ਰਗੜ ਕੇ ਰੱਖਿਆ ਸੁਕਾ ਕੇ, ਇਹ ਵੀ ਵਿੱਚ ਪਾਉਂਦੇ ਹਾਂ ਅਸੀਂ। ਸਾਡੇ ਬੱਚੇ ਹਰਾ ਧਨੀਆ ਨਹੀਂ ਖਾਂਦੇ, ਤੁਸੀਂ ਹਰਾ ਧਨੀਆ ਪੁਦੀਨਾ ਵੀ ਪਾ ਸਕਦੇ ਹੋ। ਇਹਦੇ ਵਿੱਚ ਹੁਣ ਆਪਾਂ ਪਾਣੀ ਲੈ ਲਿਆ, ਪਾਣੀ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਂਦੇ ਜਾਵਾਂਗੇ, ਪਾਣੀ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਂਦੇ ਜਾਵਾਂਗੇ ਆਪਾਂ। ਇਹ ਬਹੁਤ ਜਲਦੀ ਰੈਸਪੀ ਤਿਆਰ ਹੋ ਜਾਂਦੀ ਹੈ। ਜਦ ਆਪਾਂ ਨੂੰ ਕਦੇ ਭੁੱਖ ਲੱਗੀ ਹੋਵੇ, ਬੱਚਿਆਂ ਨੂੰ ਜਾਂ ਆਪਾਂ ਨੂੰ, ਆਪਾਂ ਬਣਾ ਕੇ ਜਲਦੀ ਖਾ ਸਕਦੇ ਹਾਂ। ਰਲਾਉਂਦੇ ਜਾਓ। ਆਪਾਂ ਇਹਦੇ ਵਿੱਚ ਆਪਾਂ ਟੇਸਟ ਮੁਤਾਬਕ ਹੋਰ ਵੀ ਕੁਛ ਪਾ ਸਕਦੇ ਹਾਂ, ਕੱਟ ਕੇ ਧਨੀਆ ਹਰਾ, ਪੁਦੀਨਾ, ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ ਪਾ। ਹੁਣ ਆਪਾਂ ਇਹ ਰੈਸਟ ਵਾਸਤੇ ਰੱਖਤਾ। ਹੁਣ ਆਪਾਂ ਤਿਆਰ ਕਰਾਂਗੇ ਇਹਦੇ ਉੱਤੇ ਪਾਉਣ। ਇਹ ਗ੍ਰੀਨ ਚਟਣੀ ਬਣਾ ਰਹੇ ਹਾਂ। ਜਾਨੂੰ ਆਪਾਂ ਆਟਾ ਰੈਸਟ ਵਾਸਤੇ ਰੱਖਤਾ, ਥੋੜ੍ਹਾ ਚਿਰ ਉਹਨੂੰ ਰੈਸਟ ਦੇਵਾਂਗੇ। ਜਾਨੂੰ ਆਪਾਂ ਹਰੀ ਚਟਣੀ ਤਿਆਰ ਕਰ ਲੈਂਦੇ ਹਾਂ। ਜੇ ਬੱਚੇ ਨਹੀਂ ਖਾਂਦੇ ਤਾਂ ਅਸੀਂ ਤਾਂ ਜ਼ਰੂਰ ਧਨੀਆ ਪੁਦੀਨਾ ਖਾ ਲੈਂਦੇ ਹਾਂ। ਇਹਦੇ ਵਿੱਚ ਹੁਣ ਨਮਕ ਪਾ ਲਓ ਟੇਸਟ ਮੁਤਾਬਕ, ਕਾਲਾ ਨਮਕ ਪਾ ਲਓ, ਕਾਲੀ ਮਿਰਚ ਪਾ ਲੈਂਦੇ, ਪਾ ਲਈ, ਆਹ ਚਿੱਟਾ ਨਮਕ ਪਾ ਲਿਆ। ਇਹਦੇ ਵਿੱਚ ਹੁਣ ਆਪਾਂ ਨਿੰਬੂ ਨਿਚੋੜ ਲਾਂਗੇ। ਹੁਣ ਅੱਧਾ ਨਿੰਬੂ ਨਿਚੋੜ ਲਾਂਗੇ ਚਟਣੀ ਬਣਾਉਣ ਲੱਗੇ। ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦਾ।
ਹੁਣ ਆਪਾਂ ਬਣਾ ਲਈ, ਓਨਾ ਚਿਰ ਆਟੇ ਨੂੰ ਰੈਸਟ ਮਿਲ ਗਈ। ਗੈਸ ਚਲਾ ਕੇ ਤੇਲ ਉੱਪਰ ਰੱਖ ਦਿੱਤਾ। ਹੁਣ ਜਦ ਗੈਸ ਚਲਾ ਕੇ ਤੇਲ ਰੱਖਤਾ ਉੱਤੇ, ਇਹਦੇ ਵਿੱਚ ਚੌਥਾਈ ਹਿੱਸਾ ਚਮਚੇ ਦਾ ਮਿੱਠਾ ਸੋਡਾ ਪਾ ਲਓ ਆਟੇ 'ਚ। ਜਦ ਪਾਉਣਾ ਹੈ, ਜਦ ਆਪਾਂ ਬਣਾਉਣ ਲੱਗਣਾ, ਨਹੀਂ ਇਹ ਵੱਧ ਫੁੱਲ ਜਾਂਦੇ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਓ ਪਾ ਕੇ ਵਿੱਚ। ਤੇਲ ਵਿੱਚ ਦਹੀਂ ਭੱਲੇ ਪਾ ਕੇ ਇਸ ਤਰੀਕੇ ਨਾਲ ਇਹਨਾਂ ਨੂੰ ਬਣ। ਹੁਣ ਦਹੀਂ ਭੱਲੇ ਤਿਆਰ ਨੇ, ਤਿਆਰ ਨੇ। ਇਸ ਤਰੀਕੇ ਨਾਲ ਵਿੱਚੋਂ ਕੱਢ ਲਓ। ਕੱਢ ਕੇ ਹੁਣ ਹੋਰ ਪਾ ਦਿਓ, ਚਾਹੇ ਚਮਚੇ ਨਾਲ ਪਾ ਦਿਓ।
ਚਾਹੋ ਤਾਂ ਤੁਸੀਂ ਹੱਥਾਂ ਨਾਲ ਵੀ ਪਾ ਸਕਦੇ ਹੋ।
ਤੁਸੀਂ ਹੱਥਾਂ ਨਾਲ ਵੀ ਇਸ ਤਰੀਕੇ ਨਾਲ ਪਾ ਸਕਦੇ ਹੋ। ਬਹੁਤ ਟੇਸਟੀ ਬਣਦੇ ਨੇ। ਝਟਪਟ ਜੀ ਬਣਨ ਵਾਲੀ ਰੈਸਪੀ ਹੈ। ਕੋਸੇ ਪਾਣੀ ਦੇ ਵਿੱਚ ਨਮਕ ਪਾ ਕੇ ਦਹੀਂ ਭੱਲੇ ਭਿਉਂ ਦੇਣੇ। ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਭਿੱਜੇ ਰਹਿਣ ਦਿਓ, ਫਿਰ ਇਹਨਾਂ ਨੂੰ
ਤਾਂ ਸਹੀ।
ਉਲਟ ਪੁਲਟ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਓ। ਪੋਲੇ ਹੱਥਾਂ ਨਾਲ ਇਹਨਾਂ ਨੂੰ ਇਸ ਤਰ੍ਹਾਂ ਦਬਾ ਕੇ ਵਿੱਚ ਰੱਖ ਲੈਣਾ, ਬਹੁਤ ਦੱਬਣਾ।
ਹੁਣ ਸਾਡੀ ਰੈਸਪੀ ਬਣ ਕੇ ਤਿਆਰ ਆ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਲੱਗਦੀਆਂ ਨੇ ਤਾਂ